ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਇ ਧਿਆਨਾ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ Sikhi Di Shaan ਵਿੱਚ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਜਿਹੜੀ ਸ਼ਖਸੀਅਤ ਨੂੰ ਮੈਂ ਤੁਹਾਡੇ ਰੂਬਰੂ ਕਰ ਰਿਹਾ, ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ। ਗੁਰੂ ਕੀ ਪਿਆਰੀ ਸਾਧ ਸੰਗਤ, ਜਦੋਂ ਅਸੀਂ ਕੀਰਤਨ ਦੀ ਗੱਲ ਕਰਦੇ ਹਾਂ, ਉਹ ਕੀਰਤਨ ਜਿਹੜਾ ਅਕਸਰ ਅਸੀਂ ਗੁਰੂ ਘਰਾਂ ਦੇ ਵਿੱਚੋਂ ਸੁਣਦੇ ਹਾਂ, ਉਹ ਕੀਰਤਨ ਜਿਹੜਾ ਗੁਰੂ ਪਾਤਸ਼ਾਹ ਜੀ ਨੇ ਸਾਡੀ ਝੋਲੀ ਪਾਇਆ। ਅੱਜ ਹਰ ਸਿੱਖ ਇਹ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਮੇਰੀ ਝੋਲੀ ਵਿੱਚ ਵੀ ਸਤਿਗੁਰੂ ਕੀਰਤਨ ਦੀ ਦਾਤ ਪਾ ਦੇਣ ਤੇ ਮੈਂ ਵੀ ਸੰਗਤ 'ਚ ਬੈਠ ਕੇ ਕੀਰਤਨ ਕਰਾਂ। ਪਰੰਤੂ ਜਦੋਂ ਕੀਰਤਨ ਕਰਨ ਦੀ ਗੱਲ ਆਉਂਦੀ ਹੈ ਤੇ ਸਾਡਾ ਧਿਆਨ ਜਾਂਦਾ ਹੈ ਉਹਨਾਂ ਸਾਜ਼ਾਂ ਦੇ ਵੱਲ, ਜਿਨ੍ਹਾਂ ਸਾਜ਼ਾਂ ਦੇ ਰਾਹੀਂ ਅਸੀਂ ਕੀਰਤਨ ਸੰਗਤ ਨੂੰ ਸੁਣਾਉਣਾ ਹੈ। ਤੇ ਜਦੋਂ ਸਾਜ਼ ਦੀ ਗੱਲ ਆਉਂਦੀ ਹੈ ਤੇ ਕਿਹੜੇ ਸਾਜ਼? ਕਿਉਂਕਿ ਗੁਰੂ ਸਾਹਿਬ ਦੇ ਸਮੇਂ ਤੰਤੀ ਸਾਜ਼ ਵਰਤੇ ਜਾਂਦੇ ਸਨ। ਸਮਾਂ ਬਦਲਿਆ, ਸਮਾਂ ਬਦਲਣ ਦੇ ਨਾਲ ਨਾਲ ਸਾਜ਼ਾਂ ਦੀ ਬਣਤਰ, ਸਾਜ਼ਾਂ ਦੀ ਰੂਪਰੇਖਾ ਵੀ ਬਦਲਦੀ ਗਈ। ਪਰੰਤੂ ਵਡਭਾਗੀ ਨੇ ਉਹ ਜਿਨ੍ਹਾਂ ਨੇ ਉਸ ਸਮੇਂ ਦੀ ਮਰਿਆਦਾ ਨੂੰ ਹੁਣ ਤੱਕ ਸਾਂਭ ਕੇ ਰੱਖਿਆ ਹੈ। ਕੋਈ ਦੌਰ ਇਹੋ ਜਿਹਾ ਵੀ ਆਇਆ ਜਦੋਂ ਤੰਤੀ ਸਾਜ਼ ਅਲੋਪ ਹੋਣ ਦੇ ਕਿਨਾਰੇ ਪਹੁੰਚ ਚੁੱਕੇ, ਪਰੰਤੂ ਗੁਰੂ ਪਾਤਸ਼ਾਹ ਦੀ ਬਖਸ਼ਿਸ਼, ਸਤਿਗੁਰੂ ਦੀ ਅਸੀਸਾਂ ਸਦਕਾ ਉਹਨਾਂ ਪਰਿਵਾਰਾਂ ਨੇ ਬੜੀ ਮਿਹਨਤ ਕੀਤੀ, ਤੰਤੀ ਸਾਜ਼ਾਂ ਨੂੰ ਫਿਰ ਉਜਾਗਰ ਕਰ ਦਿੱਤਾ ਗੁਰੂ ਕਿਰਪਾ ਸਦਕਾ। ਜੀ ਹਾਂ, ਇੱਕ ਉਹ ਜਿਹੀ ਸ਼ਖਸੀਅਤ ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਤੰਤੀ ਸਾਜ਼ਾਂ ਨੂੰ ਬਣਾਉਣ ਤੇ ਲਗਾ ਦਿੱਤੀ, ਉਹ ਤੰਤੀ ਸਾਜ਼ ਜਿਨ੍ਹਾਂ ਦੇ ਰਾਹੀਂ ਅੱਜ ਗੁਰੂ ਘਰ ਦੇ ਕੀਰਤਨੀਏ ਕੀਰਤਨ ਕਰਕੇ ਸੰਗਤ ਵਿੱਚ ਗੁਰੂ ਪਾਤਸ਼ਾਹ ਜੀ ਦੀ Gurbani ਦਾ ਸੰਦੇਸ਼ ਪਹੁੰਚਾਉਂਦੇ ਨੇ। ਆਓ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ। ਗੁਰਦਿਆਲ ਸਿੰਘ, ਤੁਹਾਡਾ ਸਵਾਗਤ ਜੀ, ਫਤਿਹ ਸਾਜ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰਦਿਆਲ ਸਿੰਘ, ਅਕਸਰ ਅਸੀਂ ਵੇਖਦੇ ਹਾਂ ਜਦੋਂ ਤੰਤੀ ਸਾਜ਼ਾਂ ਦੀ ਗੱਲ ਆਉਂਦੀ ਹੈ ਤੇ ਸਾਡਾ ਧਿਆਨ ਜਾਂਦਾ ਹੈ ਗੁਰੂ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ Gurbani ਦੇ ਵੱਲ। ਤੇ ਉਸ ਸਮੇਂ ਜਿਸ ਸਮੇਂ ਗੁਰੂ ਪਾਤਸ਼ਾਹ ਤੰਤੀ ਸਾਜ਼ਾਂ ਦੇ ਨਾਲ ਗੁਰੂ ਘਰ ਦੇ ਵਿੱਚ ਕੀਰਤਨ ਕਰਦੇ ਸਨ, ਸਮਾਂ ਬਦਲਿਆ, ਅੱਜ ਵੀ ਗੁਰੂ ਘਰ ਦੇ ਵਿੱਚ ਕੀਰਤਨ ਹੁੰਦਾ ਹੈ ਤੇ ਅੱਜ ਬਹੁਤਾਤ ਗਿਣਤੀ ਵਿੱਚ ਹਾਰਮੋਨੀਅਮ ਤੇ ਤਬਲੇ ਨੂੰ ਅੰਗੀਕਾਰ ਕੀਤਾ ਜਾਂਦਾ ਹੈ, ਪਰੰਤੂ ਅੱਜ ਫਿਰ ਇੱਕ ਸਮਾਂ ਇਹੋ ਜਿਹਾ ਵਾਪਰ ਰਿਹਾ ਹੈ, ਸਮਾਂ ਉਜਾਗਰ ਹੋ ਰਿਹਾ ਹੈ, ਤੰਤੀ ਸਾਜ਼ਾਂ ਦਾ ਬੋਲਬਾਲਾ ਫਿਰ ਵੱਧ ਰਿਹਾ ਹੈ।
ਹਾਂ, ਜ਼ਿਆਦਾ ਕੀਤਾ ਜੀ।
ਕਿਵੇਂ ਜ਼ਿਹਨ ਵਿੱਚ ਖਿਆਲ ਆਇਆ ਕਿ ਮੈਂ ਬਚਪਨ ਦੇ ਵਿੱਚ ਜਿਹੜੀ ਪੜ੍ਹਾਈ ਕਰਦਾ ਸੀ ਸਕੂਲ ਦੇ ਵਿੱਚ, ਉਸ ਸਮੇਂ ਦੌਰਾਨ ਜਾਂ ਉਸ ਸਮੇਂ ਕੋਈ ਇਹੋ ਜਿਹੀ ਸ਼ਖਸੀਅਤ ਨੇ ਤੁਹਾਡੀ ਬਾਂਹ ਪਕੜੀ, ਤੁਹਾਡੇ ਸਿਰ ਤੇ ਹੱਥ ਰੱਖਿਆ ਕਿ ਤੰਤੀ ਸਾਜ਼ਾਂ ਨੂੰ ਆਪਣੀ ਜ਼ਿੰਦਗੀ ਦਾ ਅੰਗ ਬਣਾਉਣਾ ਹੈ?
ਉਹ ਇਸ ਤਰ੍ਹਾਂ ਸੀ ਕਿ ਅਸੀਂ ਜ਼ਿਲ੍ਹਾ ਸਿਆਲਕੋਟ ਤਹਿਸੀਲ ਨਾਰੋਵਾਲ 'ਚ ਸਾਂ।
ਜੀ।
ਜਦੋਂ ਪਾਰਟੀਸ਼ਨ ਹੋਈ ਹੈ ਅਤੇ ਜਨਮ ਤਾਂ ਮੇਰਾ ਲਾਹੌਰ ਦਾ ਹੈ।
ਜੀ।
ਅਤੇ ਫਿਰ ਅਸੀਂ ਆ ਗਏ ਸਿੱਧੇ, ਫਿਰ ਸਰਸੇ ਚਲੇ ਗਏ। ਸਰਸੇ ਜਾ ਕੇ ਉਹਨਾਂ ਨੇ ਜਗ੍ਹਾ ਜੁਗਾ ਦਿੱਤੀ, ਸਭ ਕੁਛ ਹੋਇਆ। ਲੇਕਿਨ ਮੇਰੇ ਨਾਨਾ ਜੀ ਕਹਿਣ ਲੱਗੇ ਵੀ ਗੁਰਦਿਆਲ ਨੂੰ ਥੋੜ੍ਹਾ ਜਿਹਾ ਪੜ੍ਹਾ ਦਈਏ।
ਜੀ।
ਉਹ ਜਲੰਧਰ ਆ ਗਏ ਸਨ। ਅੱਛਾ, ਫਿਰ ਮੈਨੂੰ ਪਿਤਾ ਜੀ ਜਲੰਧਰ ਛੱਡ ਗਏ। ਜਲੰਧਰ ਛੱਡ ਗਏ ਅਤੇ ਆਪ ਉਹ ਅਗਾਂਹ ਜ਼ਮੀਨ ਜ਼ਮਾਨ ਦੇ ਬਾਰੇ ਚਲੇ ਗਏ। ਮੈਂ ਫਿਰ ਉਦੋਂ ਦਾ ਆ ਕੇ ਸੰਨ 50 'ਚ ਸ਼ੁਰੂ ਕੀਤਾ ਕੰਮ।
ਪਹਿਲੋਂ ਤਾਂ ਮੇਰਾ ਖਿਆਲ ਸੀ ਕਿ ਮੈਂ ਥੋੜ੍ਹਾ ਜਿਹਾ ਪੜ੍ਹਾਂ ਮੈਂ, ਲੇਕਿਨ ਕਾਲਜ ਸਕੂਲ ਗਿਆ, ਸਕੂਲ ਮੇਰੇ ਪਿੰਡ ਦੇ ਵੀ ਮਿਲ ਗਏ ਬੱਚੇ, ਲੇਕਿਨ ਉਹ ਮੇਰਾ ਰੂਹ ਨਾ ਲੱਗਾ। ਮੈਨੂੰ ਇੱਥੇ ਦੀ ਉਹ ਪੇਟੀ ਪਈ ਸੀ, ਉਹਨੇ ਸਿਤਾਰਾਂ ਸਨ, ਬਾਜੇ। ਉਹ ਹੁਣ ਫਿਰ ਸਰਦਾਰੀ ਮਾਮਾ ਹੀ ਕਹਿਣ ਲੱਗੇ ਵੀ ਤੂੰ ਬੇਟੇ ਕੰਮ ਹੀ ਸਿੱਖ ਲੈ ਹੁਣ।
ਜੀ।
ਫਿਰ ਮੈਂ ਉਦੋਂ ਦਾ ਸਿਤਾਰਾਂ ਦਾ ਕੰਮ, ਲੱਕੜੀ ਦਾ ਸਾਰਾ ਕੰਮ ਕੀਤਾ, ਜੋ ਵੀ ਉਹਦੇ ਪਾਰਟਸ ਨੇ ਉਹ ਬਣਾਏ। ਉਹਦੇ ਬਾਅਦ ਜਿਉਂ ਸਨ 50 ਤੋਂ ਸ਼ੁਰੂ ਹੋਏ ਹਾਂ ਅਤੇ ਕਾਫੀ ਦੇਰ ਤੱਕ ਅਸੀਂ, ਮੇਰਾ ਮਤਲਬ ਉਹ ਹੁਣ ਦੇਖ ਲਓ ਕਿੰਨਾ ਚਿਰ ਹੋਇਆ ਕੰਮ ਕਰਦਿਆਂ ਨੂੰ। ਉਹਦੇ ਵਿੱਚ ਬੜੇ ਬੜੇ ਆਰਟਿਸਟ, ਰਵੀ ਸ਼ੰਕਰ ਜੀ, ਵਲਾਇਤ ਖਾਨ ਸਾਹਿਬ ਜੀ, ਰਈਸ ਖਾਨ ਜੀ, ਹੋਰ ਸਾਡੇ ਪੰਜਾਬ ਦੇ ਬਾਲੀ ਸਾਹਿਬ ਜੀ, ਮਾਸਟਰ ਰਤਨ ਜੀ, ਬਹੁਤ ਸਾਰੇ ਆਰਟਿਸਟ ਮਿਲੇ। ਦੁਕਾਨ ਦੇ ਸਰਦਾਰ ਮੋਹਨ ਸਿੰਘ ਉਹਨਾਂ ਦੀ ਵਾਕਫੀਅਤ ਬੜੀ ਸੀ, ਰਿਖੀ ਰਾਮ ਦੀ ਦੁਕਾਨ 'ਤੇ ਲਾਹੌਰ ਸਨ ਅਤੇ ਉਹ ਇਸ ਕਰਕੇ ਸਾਰੇ ਆਰਟਿਸਟ, ਹੋਰ ਕੋਈ ਬਣਾਉਣ ਵਾਲਾ ਨਹੀਂ ਸੀ।
ਜੀ।
ਜਿਹੜੇ ਕੋਈ ਮੁਸਲਮਾਨ ਸਾਡੇ ਭਾਈ ਅੰਮ੍ਰਿਤਸਰ ਬਣਾਉਂਦੇ ਨੇ, ਉਹ ਤਾਂ ਚਲੇ ਗਏ ਪਾਰਟੀਸ਼ਨ। ਫਿਰ ਇੱਥੇ ਆ ਕੇ ਸਾਨੂੰ ਇਹਨਾਂ ਸਾਰੇ ਆਰਟਿਸਟਾਂ ਨਾਲ ਬਣਨਾ। ਫਿਰ ਇੱਥੇ ਰੇਡੀਓ ਸਟੇਸ਼ਨ ਸੀ ਜਲੰਧਰ 'ਚ, ਇਹਦਾ ਵੀ ਬੜਾ ਲਾਭ ਹੋਇਆ। ਉਹ ਘਰ ਦੇ ਵਿੱਚ ਕੀਰਤਨ 'ਚ ਸੀ, ਲੇਕਿਨ ਉਹ ਵਜਾਉਣ ਦਾ ਵੀ ਥੋੜ੍ਹਾ ਜਿਹਾ ਐਸਾ ਮੈਨੂੰ ਚਸਕਾ ਸੀ। ਉਹ ਮੈਨੂੰ ਸਾਰੇ ਬਹੁਤ ਸਾਰੇ ਤੇ ਇਹ ਕਹਿਣ, ਯਾਰ ਤੂੰ ਸਿਤਾਰ ਵਜਾਇਆ ਕਰ ਆਰਟ।
ਮੈਂ ਤੁਹਾਨੂੰ ਇਹ ਗੱਲ ਪੁੱਛਣਾ ਚਾਹੁੰਦਾ ਸੀ ਗੁਰਦਿਆਲ ਸਿੰਘ, ਅਕਸਰ ਜਦੋਂ ਅਸੀਂ ਯੂਥ ਵੱਲ ਵੇਖਦੇ ਹਾਂ, ਜਿਹੜਾ ਯੂਥ ਕਾਲਜਾਂ ਵਿੱਚ ਪੜ੍ਹ ਰਿਹਾ, ਸਕੂਲਾਂ 'ਚ ਪੜ੍ਹ ਰਿਹਾ, ਉਹਦੇ ਮਨ ਦੇ ਇੱਕ ਜ਼ਿਹਨ 'ਚ ਖਿਆਲ ਪੈਦਾ ਹੁੰਦਾ ਕਿ ਮੈਂ ਵੀ ਗਾਵਾਂ, ਵਜਾਵਾਂ ਤੇ ਗਾਵਾਂ, ਬਟ ਤੁਹਾਡੇ ਅੰਦਰ ਜ਼ਿਹਨ 'ਚ ਖਿਆਲ ਆਇਆ ਕਿ ਮੈਂ ਬਣਾਵਾਂ, ਸਾਜ਼ਾਂ ਨੂੰ ਬਣਾਵਾਂ।
ਹਾਂ ਹਾਂ, ਬਿਲਕੁਲ ਜੀ, ਮੈਂ ਬਣਾਵਾਂ। ਔਰ ਇੱਕ ਗੱਲ ਹੋਰ ਬੜੀ ਜ਼ਰੂਰੀ ਹੈ ਕਿ ਸਾਜ਼ ਬਣਾਉਣ ਵਾਲੇ ਨੂੰ ਗਾਣੇ ਵਜਾਣੇ ਦਾ ਬੜਾ ਗਿਆਨ ਹੋਣਾ ਚਾਹੀਦਾ ਹੈ।
ਕਿਆ ਬਾਤ ਹੈ, ਬਹੁਤ ਖੂਬ
ਦੇਖੋ, ਜੇ ਹੁਣ ਸਾਜ਼ ਨੂੰ ਤਾਰਾਂ ਪਾਈਆਂ ਨੇ, ਜੇ ਉਹਨੂੰ ਇਹ ਪਤਾ ਹੀ ਨਹੀਂ ਵੀ ਟਿਊਨਿੰਗ ਕਿੱਥੇ ਕਰਨੀ ਹੈ, ਸੁਰਾਂ ਦਾ ਗਿਆਨ ਨਾ ਹੋਵੇ ਤਾਂ ਬਣਾਉਣ ਵਾਲੇ ਨੂੰ ਕੋਈ ਬਹੁਤੇ ਹਨ ਨਹੀਂ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਲੱਕੜੀ ਦਾ ਕੰਮ ਕਰਦੇ ਸਨ, ਵਿੱਚ ਵਜਾਉਂਦੇ, ਉਹਨਾਂ ਨੂੰ ਪਤਾ ਨਹੀਂ ਸੀ ਸੁਰ ਹੁੰਦਾ ਕੀ ਹੈ।
ਜੀ।
ਲੇਕਿਨ ਸਾਨੂੰ ਸਿੱਖਣਾ ਪਿਆ। ਮੇਰੇ ਮਾਮਾ ਜੀ ਬੜੇ ਉਸਤਾਦ, ਜਿਹੜੇ ਉਸਤਾਦ ਸਨ ਬੜੇ। ਫਿਰ ਉਹਦੇ ਬਾਅਦ ਜਿੰਨੇ ਵੀ ਉਸਤਾਦ ਸਨ, ਦੁਕਾਨਾਂ 'ਤੇ ਆਉਣਾ, ਉਹਨਾਂ ਦੇ ਨਾਲ ਸਾਡਾ ਰਾਤ ਦੇ 2-2 ਵੱਜ ਜਾਣੇ ਉਹਨਾਂ ਦੇ ਘਰ ਗਾਣੇ ਵਜਾਣੇ 'ਚ। ਓਮ ਪ੍ਰਕਾਸ਼ ਜੀ ਸਨ, ਮਾਸਟਰ ਲਛਮਣ ਦਾਸ ਜੀ ਸਨ, ਮਾਸਟਰ ਕੇਸ਼ਵ ਜੀ ਸਨ, ਬਾਲੀ ਸਾਹਿਬ ਸਨ।
ਕਿਆ ਬਾਤ ਹੈ।
ਇਸ ਤਰ੍ਹਾਂ ਕਰਕੇ ਨਾ ਹੁਣ ਅੱਜ ਕੱਲ੍ਹ ਉਹਨਾਂ ਦੇ ਸ਼ਗਿਰਦ ਕਿਰਪਾਲ ਸਿੰਘ ਜੀ ਨੇ। ਤੋ ਸਾਰਿਆਂ ਨਾਲ ਮੇਰਾ ਜਿਹੜੇ ਆਪਣੀ ਰੂਹ ਸੀ ਨਾ, ਉਹ ਇੱਧਰ ਬੜੀ ਸੀ।
ਅਕਸਰ ਗੁਰਦਿਆਲ ਸਿੰਘ ਜੀ ਮਨ 'ਚ ਖਿਆਲ ਆਉਂਦਾ ਕਿ ਜਦੋਂ ਅਸੀਂ ਤੰਤੀ ਸਾਜ਼ ਬਣਾ ਰਹੇ ਹਾਂ, ਤੁਸੀਂ ਮੈਨੂਫੈਕਚਰਿੰਗ ਕਰ ਰਹੇ ਹੋ, ਜਦੋਂ ਬਣਾਉਣ ਦੇ ਨਾਲ ਨਾਲ ਤੁਸੀਂ ਹੁਣੀ ਆਖਿਆ ਕਿ ਗਾਉਣ ਦਾ ਸ਼ੌਂਕ ਹੋਣਾ ਚਾਹੀਦਾ ਹੈ, ਗਾਉਣ ਦਾ ਵੀ ਇੱਕ ਗਿਆਨ ਹੋਣਾ ਚਾਹੀਦਾ ਹੈ।
ਹਾਂ ਹਾਂ,
ਕੀ ਤੁਸੀਂ ਬਕਾਇਦਾ ਕੋਈ ਟ੍ਰੇਨਿੰਗ ਵੀ ਲਿੱਤੀ ਗਾਉਣ ਦੀ, ਸਿੰਗਿੰਗ ਦੀ?
ਨਹੀਂ, ਇਹ ਨਾ ਇਸ ਤਰ੍ਹਾਂ ਨਾ ਕਿ ਗਾਉਣ ਦਾ ਜਿੱਕੋਂ ਸਾਡੇ ਟੀਚਰ ਸਨ ਮਾਸਟਰ ਲక్ష్ਮਣ ਦਾਸ ਜੀ, ਉਹਨਾਂ ਕੋਲ ਜਾ ਕੇ ਸਿੱਖਣਾ। ਫਿਰ ਸਿਤਾਰ ਜਦੋਂ ਬਣਦਾ, ਜਦੋਂ ਉਹਦੇ ਪਰਦੇ ਵੱਜਦੇ ਨੇ ਜਿੱਦਾਂ, ਹਾਂਜੀ, ਉਹ ਜਿੰਨਾ ਚਿਰ ਬੰਦਾ ਸੁਰ 'ਚ ਨਾ ਹੋਵੇ, ਜਿੰਨਾ ਚਿਰ ਪਤਾ ਨਾ, ਓਨਾ ਚਿਰ ਉਹ ਬਣ ਨਹੀਂ ਸਕਦਾ।
ਨਹੀਂ ਬਣ ਸਕਦਾ। ਕਿਆ ਬਾਤ ਹੈ
ਭਾਵੇਂ ਉਹ 'ਤੇ ਜਿੰਨੇ ਮਰਜ਼ੀ ਅੰਗਰੇਵ ਕਰੀ ਜਾਵੇ, ਜਿੰਨੇ ਮਰਜ਼ੀ ਬੂਟੇ ਪਾਈ ਜਾਵੇ, ਬਸ ਜਿੰਨਾ ਚਿਰ ਉਹਨੂੰ ਸੁਰ ਦਾ ਨਹੀਂ ਪਤਾ, ਓਨਾ ਚਿਰ ਕੰਮ ਕਰ ਹੀ ਨਹੀਂ ਸਕਦਾ।
ਜੀ।
ਅਤੇ ਸਾਡੇ ਇੱਥੇ ਫਗਵਾੜੇ ਨੰਦ ਲਾਲ ਜੀ ਸਨ, ਬੜੇ ਸੁਰ 'ਚ ਸਨ।
ਯਾਨੀ ਕਿ ਇੱਕ ਐਸੇ ਤੁਸੀਂ ਵੀ ਬਕਾਇਦਾ ਪਹਿਲੇ ਗਾਉਣ ਦੀ ਟ੍ਰੇਨਿੰਗ ਲਿੱਤੀ।
ਨੋ ਹਾਂ,
ਕਿੰਨਾ ਸਮਾਂ ਟ੍ਰੇਨਿੰਗ ਲਿੱਤੀ ਤੁਸੀਂ ਗਾਉਣ ਦੀ?
ਗਾਉਣ 'ਤੇ ਸਮਾਂ ਨਹੀਂ ਬਹੁਤਾ, ਉਹ ਨਾਲ ਨਾਲ ਵਿੱਚ ਹੀ, ਮਤਲਬ ਕਿ ਸ਼ਾਮ ਨੂੰ ਚਲੇ ਜਾਣਾ ਘਰ ਉਹਨਾਂ ਦੇ ਟੀਚਰ ਦੇ, ਉੱਥੇ ਵੱਜ ਜਾਣਾ ਇੱਕ ਇੱਕ ਵੱਜ ਜਾਣਾ, ਡੇਢ ਡੇਢ ਵਜੇ, ਕੋਈ ਗਾਣਾ ਵਜਾਉਣਾ ਹੋਣਾ, ਕੋਈ ਸਿੱਖਣ ਵਾਲੇ ਆਏ ਹੋਣੇ। ਮਤਲਬ ਸਾਨੂੰ ਉਹਦਾ ਗਿਆਨ ਹੋਣਾ ਚਾਹੀਦਾ, ਸਾਨੂੰ ਗਾਉਣ ਦੀ ਕੀ ਜ਼ਰੂਰਤ ਸੀ?
ਕੀ ਪਰਿਵਾਰ ਦੇ ਵਿੱਚ ਪਹਿਲਾਂ ਵੀ ਕੋਈ ਮੌਜੂਦ ਸੀ ਜਿਨ੍ਹਾਂ ਵੱਲੋਂ ਤੰਤੀ ਸਾਜ਼ ਬਣਾਏ ਜਾਂਦੇ ਸਨ?
ਨਹੀਂ, ਸਾਡੇ ਘਰ ਦੇ ਵਿੱਚ ਕੋਈ ਐਸੇ ਨਹੀਂ ਸਨ ਜਿਹੜੇ ਬਣਾਏ ਜਾਣ, ਕੋਈ ਗਾਉਂਦੇ ਸਨ। ਸਾਡੇ ਭਾਅ ਜੀ ਵੀ ਬੜਾ ਅੱਛਾ ਕੀਰਤਨ ਕਰਦੇ ਸਨ, ਪਿਤਾ ਜੀ ਸਾਡੇ ਕੀਰਤਨ ਕਰਦੇ ਨੇ, ਬਾਬਾ ਜੀ। ਅਤੇ ਸਾਡੇ ਅੰਦਰ ਵੈਸੇ ਹੀ ਉਹ ਚੀਜ਼ ਕੁਦਰਤੀ ਨਾ ਜਿੱਦਾਂ ਹੁੰਦੀ ਹੈ, ਆ ਜਾਂਦੀ ਹੈ।
ਪਰਿਵਾਰ ਵੱਲੋਂ ਮਿਲੀ ਹੋਈ ਪਰਿਵਾਰ 'ਚ
ਆ ਵੇ ਨਹੀਂ ਲੱਗਦਾ ਦਿਲ ਮੇਰਾ, ਹੈਂ, ਜਦੋਂ ਕੋਈ ਗਾਉਂਦੇ ਨੇ।
ਜੀ।
ਉਹ ਜਿੱਕੂ ਇੱਕ ਹੁੰਦਾ ਨਾ, ਵੇ ਨਹੀਂ ਲੱਗਦਾ ਦਿਲ ਮੇਰਾ, ਇੱਕ ਤਾਂ ਪੰਜਾਬੀ 'ਚ, ਇੱਕ ਉਹਨੂੰ ਕਲਾਸੀਕਲ ਗਾਉਣਾ, ਵੇ ਨਹੀਂ ਲੱਗਦਾ ਦਿਲ ਮੇਰਾ ਮਾਹੀ ਵੇ ਕਾਹਨੂੰ ਗਿਆ ਪਰਦੇਸ। ਇਹ 'ਚ ਕਲਾਸੀ ਆ ਗਿਆ ਨਾ, ਇਹ 'ਚ ਥੋੜ੍ਹਾ ਜਿਹਾ ਕਲਾਸੀਕਲ ਹੈ ਅਤੇ ਸੋਹਣਾ ਲੱਗਦਾ।
ਕਿਆ ਬਾਤ ਹੈ, ਕਿਆ ਬਾਤ ਹੈ, ਬਿਲਕੁਲ ਜੀ, ਬਿਲਕੁਲ ਜੀ।
ਹਾਂ,
ਗੁਰਦਿਆਲ ਸਿੰਘ ਜੀ, ਉਹ ਕਿਹੜਾ ਸਾਜ਼ ਸੀ ਪਹਿਲਾਂ ਜਿਹੜਾ ਤੁਸੀਂ ਆਪਣੇ ਹੱਥਾਂ ਨਾਲ ਤਿਆਰ ਕੀਤਾ?
ਸਿਤਾਰ ਸੀ ਜੀ,
ਕਿਆ ਬਾਤ ਹੈ।
ਸਿਤਾਰ ਬਣਾਉਂਦੇ ਸਨ, ਸਿਤਾਰ ਦਾ ਹੀ ਰਿਵਾਜ ਸੀ, ਕਾਲਜਾਂ 'ਚ ਸਨ ਸਿਤਾਰ। ਦਿਲਰੁਬਾ ਵੀ ਬਣਿਆ, ਸਿਤਾਰ ਵੀ ਬਣਿਆ, ਸਰੋਦ ਵੀ ਬਣਾਇਆ ਦੁਕਾਨ 'ਤੇ। ਹਾਂਜੀ, ਰਬਾਬ ਅਤੇ ਸਰੋਦ 'ਚ ਕੋਈ ਫਰਕ ਨਹੀਂ ਹੁੰਦਾ ਇੰਨਾ, ਅਤੇ ਪਹਿਲੇ ਰਬਾਬ ਸੀ, ਬਾਅਦ 'ਚ ਸਰੋਦ ਬਣਿਆ। ਹਾਂਜੀ,
ਹੋਰ ਕਿਹੜੇ ਕਿਹੜੇ ਸਾਜ਼ ਤੁਸੀਂ ਆਪਣੇ ਹੱਥਾਂ ਨਾਲ ਤਿਆਰ ਕਰ ਚੁੱਕੇ ਹੋ?
ਅਸੀਂ ਆਪਣੇ ਹੱਥਾਂ ਨਾਲ ਐਸੇ ਸਿਤਾਰ ਬਣ ਰਿਹਾ, ਤਾਨਪੁਰਾ ਬਣ ਰਿਹਾ, ਜਿਹੜਾ ਕਾਲਜਾਂ 'ਚ ਇਸ ਵੇਲੇ ਹੁੰਦਾ।
ਜੀ
ਹੋਰ ਜਿਹੜੇ ਕੋਈ ਸਾਜ਼ ਕੋਈ ਆਵੇ ਬਣਾ ਲਈਦਾ। ਵਾਇਲਨ ਹੋਇਆ, ਉਹ ਬੜਾ ਘੱਟ ਆ, ਉਹ ਨਹੀਂ ਬਣਦਾ ਅੱਜ ਕੱਲ੍ਹ।
ਜੀ
ਉੱਤੇ ਉਹ ਸਾਡੇ ਇੱਥੇ ਕਿਰਪਾਲ ਸਿੰਘ ਜੀ, ਉਹ ਵੀ ਬਣਾਉਂਦੇ ਹੁੰਦੇ ਸਨ, ਲੇਕਿਨ ਜਿਹੜੇ ਸਾਜ਼ ਘੱਟ ਮੁੱਕ ਹੀ ਗਏ। ਅਤੇ ਅੱਜ ਕੱਲ੍ਹ ਜ਼ਰਾ ਇਹ ਵੀ ਕਾਲਜਾਂ 'ਚ ਸਿਤਾਰ ਤਾਨਪੁਰੇ ਦਾ ਜ਼ਿਆਦਾ। ਹਾਂਜੀ, ਅਤੇ ਸੰਤੂਰ ਆ ਗਿਆ, ਫਿਰ ਉਹ ਬਾਅਦ ਰਬਾਬ ਆ ਗਿਆ। ਅੱਜ ਕੱਲ੍ਹ ਸਾਡੇ ਗੁਰਸਿੱਖਾਂ ਦੇ ਵਿੱਚ ਰਬਾਬ ਦਾ ਜ਼ਿਆਦਾ ਹੋ ਗਿਆ ਅਤੇ ਉਹ ਬਣਾਈ ਦੇ ਨੇ।
ਬਿਲਕੁਲ ਜੀ।
ਅਤੇ ਰਬਾਬ
ਇਹ ਗੁਰਦਾਸ ਸਿੰਘ, ਤੁਹਾਨੂੰ ਨਹੀਂ ਲੱਗਦਾ ਕਿ ਕੋਈ ਸਮਾਂ ਇਹੋ ਜਿਹਾ ਸੀ ਜੋ ਤੰਤੀ ਸਾਜ਼ ਬਿਲਕੁਲ ਅਲੋਪ ਹੋਣ ਦੇ ਕਿਨਾਰੇ ਸਨ? ਜਿਵੇਂ ਤੁਸੀਂ ਆਖਿਆ ਹੁਣ ਇਹ ਸਾਜ਼ ਖਤਮ ਹੋ ਰਿਹਾ, ਸਾਜ਼ ਅਲੋਪ ਹੋ ਰਿਹਾ।
ਨਹੀਂ, ਇਹ ਇਸ ਤਰ੍ਹਾਂ ਵੀ ਨਹੀਂ, ਇਸ ਤਰ੍ਹਾਂ ਵੀ ਕੋਈ ਨਹੀਂ ਐਸਾ ਆਇਆ, ਕਿਉਂਕਿ ਜਦੋਂ ਦਾ ਕਾਲਜਾਂ 'ਚ ਮਿਊਜ਼ਿਕ ਆ ਗਿਆ ਨਾ, ਫਿਰ ਮੁੱਕਣ ਦਾ ਨਾਂ ਹੀ ਨਹੀਂ ਲਿਆ।
ਜੀ,
ਹਰ ਕਾਲਜ ਦੇ ਵਿੱਚ ਸਟੂਡੈਂਟ ਜਿਹੜੇ ਨੇ 20 20, 22 22, 25 25, 30 30, ਇੱਕ ਕਲਾਸ ਦੇ ਵਿੱਚ 18 18 ਹੋਣੇ ਨਿਆਣੇ।
ਕਿਆ ਬਾਤ ਹੈ,
ਹਾਂਜੀ, ਅੱਜ ਕੋਈ ਇੱਥੇ ਹੰਸਰਾਜ ਮਹਿਲਾ ਕਾਲਜ ਹੈ, ਕੰਨਿਆ ਮਹਾਂਵਿਦਿਆਲਾ ਕਾਲਜ ਹੈ, ਖਾਲਸਾ ਕਾਲਜ ਹੈ, ਲੁਧਿਆਣੇ ਨੇ, ਹੋਰ ਸਾਰੇ ਪੰਜਾਬ 'ਚ ਚੰਡੀਗੜ੍ਹ ਤੱਕ ਜਿੰਨੇ ਵੀ ਕਾਲਜ ਨੇ, ਉਹ ਸਾਰੇ ਹੀ ਬੜੀ ਸਤਿਗੁਰਾਂ ਦੀ ਕਿਰਪਾ, ਉਹ ਸਭ ਮੈਨੂੰ ਸਾਰੇ ਜਾਣਦੇ ਨੇ, ਸਾਰਿਆਂ ਦੇ ਨਾਲ ਹੀ ਵਾਹ ਰਿਹਾ।
ਕਿਆ ਬਾਤ ਹੈ।
ਉਹ ਜਿਹੜੇ ਬੱਚੇ ਸਿੱਖਦੇ ਨੇ, ਵਜਾਉਂਦੇ ਨੇ, ਉਹ ਸਾਰੇ ਸਾਡੇ ਹੱਥਾਂ 'ਚ ਹੀ ਸਨ।
ਕਿਹੜਾ ਤੰਤੀ ਸਾਜ਼ ਜ਼ਿਆਦਾ ਸੇਲ ਹੋ ਰਿਹਾ ਹੈ, ਜ਼ਿਆਦਾ ਪਬਲਿਕ ਪਸੰਦ ਕਰ ਰਹੀ ਹੈ?
ਉਹ ਹੈ ਸਿਤਾਰ, ਸਿਤਾਰ ਤਾਨਪੁਰਾ, ਕਿਉਂਕਿ ਰਬਾਬ ਜਿਹੜਾ ਉਹ ਹੁਣ ਗੁਰਸਿੱਖਾਂ 'ਚ ਆਇਆ।
ਅਕਸਰ ਗੁਰਦਿਆਲ ਸਿੰਘ ਜੀ ਕਿਹਾ ਜਾਂਦਾ ਕਿ ਸੰਗੀਤ ਰੂਹ ਦੀ ਖੁਰਾਕ ਹੈ। ਜੇਕਰ ਉਹ ਸੰਗੀਤ ਦੇ ਵਿੱਚ ਗੁਰੂ ਦੀ ਬਾਣੀ ਪ੍ਰਵੇਸ਼ ਕਰ ਜਾਵੇ, ਗੁਰੂ ਦੀ ਬਾਣੀ ਗਾਈ ਜਾਵੇ, ਤੇ ਸੱਚਮੁੱਚ ਆਤਮਾ ਤੇ ਪਰਮਾਤਮਾ ਦਾ ਸੁਮੇਲ ਹੋ ਸਕਦਾ ਹੈ।
ਦੇਖੋ, ਗੱਲ ਇਹ ਹੈ, ਇਹ ਹੈ ਸੁਰ।
ਜੀ
Gurbani ਹੈ, ਜਿਸ ਤਰ੍ਹਾਂ ਵੀ ਹੈ ਜੀ, ਕੋਈ ਗੁਰੂ ਸਾਹਿਬ ਨੇ ਸ਼ਬਦ ਗਾਏ, ਹਾਂਜੀ, ਉਹ ਜਿਹੜੇ ਸ਼ਬਦ ਗਾਏ ਅਤੇ ਉਹ ਫਿਰ ਜਦੋਂ ਸ਼ਬਦ ਗਾਈਦਾ, ਉਹ ਫਿਰ Gurbani ਦਾ ਉਹ ਰਾਗਾਂ ਦੇ ਵਿੱਚ ਹੁੰਦਾ। ਜਿਹੜਾ ਰਾਗ ਦੇ ਵਿੱਚ ਹੋਵੇ, ਉਹ ਸਭ ਤੋਂ ਵਧੀਆ ਹੁੰਦਾ।
ਬਿਲਕੁਲ, ਕਿਆ ਬਾਤ ਹੈ,
ਵੈਸੇ ਵੀ ਲਾਈਟ, ਚਲੋ ਹੁਣ ਫਿਲਮਾਂ 'ਚ ਸਾਰੇ ਲਾਈਟ ਚੱਲਦਾ ਹੀ ਹੈ। ਹੁਣ ਇਹਨਾਂ ਨੇ ਰਾਗੀਆਂ ਬਹੁਤੇ ਸਾਡੇ ਸੱਜਣਾ ਨੇ ਫਿਲਮੀ ਗਾਣੇ ਸ਼ੁਰੂ ਵਿੱਚ ਹੀ ਗੱਲ ਗਾ ਦਿੱਤੇ, ਲੇਕਿਨ ਕਲਾਸੀਕਲ ਜਿਹੜਾ ਉਹ ਇੱਕ ਇਹੋ ਜਿਹੀ ਚੀਜ਼ ਹੈ, ਅਗਰ ਉਹਨੂੰ ਚੰਗੀ ਤਰ੍ਹਾਂ ਗਾਇਆ ਜਾਵੇ ਤਾਂ ਬੰਦੇ ਦਾ ਮਨ ਨਹੀਂ ਕਰਦਾ ਉੱਥੋਂ ਉੱਠਣ ਨੂੰ।
ਕਿਆ ਬਾਤ ਹੈ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅਕਸਰ ਅਸੀਂ ਜਦੋਂ ਤੰਤੀ ਸਾਜ਼ਾਂ ਦੀ ਗੱਲ ਕਰਦੇ ਹਾਂ, ਅੱਜ ਹਰ ਵਿਦਿਆਰਥੀ ਇਹ ਕੋਸ਼ਿਸ਼ ਕਰਦਾ ਕਿ ਮੈਂ ਤੰਤੀ ਸਾਜ਼ ਸਿੱਖਾਂ ਤੇ ਤੰਤੀ ਸਾਜ਼ ਨਾਲ ਹੀ ਗਾਇਨ ਕਰਾਂ। ਪਰ ਜਦੋਂ ਤੰਤੀ ਸਾਜ਼ ਦੇ ਬਣਾਉਣ ਦੀ ਗੱਲ ਆਉਂਦੀ ਹੈ, ਤੰਤੀ ਸਾਜ਼ ਦੀ ਮੈਨੂਫੈਕਚਰਿੰਗ ਦੀ ਗੱਲ ਆਉਂਦੀ ਹੈ, ਤੇ ਅਸੀਂ ਇਸ ਗੱਲੋਂ ਚੁੱਪ ਹੋ ਜਾਂਦੇ ਹਾਂ ਕਿ ਤੰਤੀ ਸਾਜ਼ ਜਿਹੜਾ ਸਿੱਖਣ ਵਿੱਚ ਇੰਨਾ ਸਮਾਂ ਲੱਗਦਾ ਹੈ, ਉਹਨੂੰ ਬਣਾਉਣ ਵਿੱਚ ਕਿੰਨਾ ਸਮਾਂ ਲੱਗਿਆ ਹੋਵੇਗਾ, ਕਿੰਨੀ ਮਿਹਨਤ ਲੱਗੀ ਹੋਵੇਗੀ। ਧੰਨਵਾਦ ਕਰਦੇ ਹਾਂ ਸਰਦਾਰ ਗੁਰਦਿਆਲ ਸਿੰਘ ਜੀ, ਜਿਨ੍ਹਾਂ ਨੇ ਆਪਣੀ ਪੂਰੀ ਮਿਹਨਤ ਦੇ ਸਦਕਾ ਪੂਰੀ ਜ਼ਿੰਦਗੀ ਤੰਤੀ ਸਾਜ਼ਾਂ ਨੂੰ ਬਣਾਉਣ ਵਾਸਤੇ ਲਗਾ ਦਿੱਤੀ ਤੇ ਉਹ ਤੰਤੀ ਸਾਜ਼ ਅੱਜ ਗੁਰੂ ਘਰ ਦਾ ਸ਼ਿੰਗਾਰ ਬਣ ਕੇ ਕੀਰਤਨ ਦੇ ਰਾਹੀਂ ਸੰਗਤ ਵਿੱਚ ਪ੍ਰਵੇਸ਼ ਹੋ ਚੁੱਕੇ ਨੇ, ਸੰਗਤ ਵਿੱਚ ਆਨੰਦ ਵੱਜ ਰਹੇ ਨੇ।
ਵਾਹ!
ਜੇਕਰ ਅੱਜ ਵਿਦਿਆਰਥੀਆਂ ਦੀ ਗੱਲ ਕੀਤੀ ਜਾਵੇ, ਵਿਦਿਆਰਥੀ ਕਹਿੰਦਾ ਕਿ ਤੰਤੀ ਸਾਜ਼ ਨੂੰ ਸਿੱਖਣ ਵਾਸਤੇ ਲੰਬਾ ਸਮਾਂ ਲੱਗਦਾ ਹੈ। ਤੁਸੀਂ ਦੱਸ ਸਕਦੇ ਹੋ ਕਿਹੜਾ ਕਿਹੜਾ ਜਿਹੜਾ ਸਾਜ਼ ਹੈ, ਤੰਤੀ ਸਾਜ਼ ਹੈ, ਉਹਨੂੰ ਸਿੱਖਣ ਵਾਸਤੇ ਕਿੰਨਾ ਕੁ ਸਮਾਂ ਲੱਗਦਾ ਜੇਕਰ ਮਿਹਨਤ ਕੀਤੀ ਜਾਵੇ ਤਾਂ?
ਨਹੀਂ, ਉਹ ਸਭ ਤੋਂ ਉੱਤਮ ਜਿਹੜੀ ਗੱਲ ਕਹੀ ਗਈ ਹੋਈ ਹੈ ਨਾ, ਉੱਤਮ ਗਾਣਾ। ਦੇਖੋ, ਜਿਹੜਾ ਕਿਹਾ ਉਹਨੂੰ ਥੱਲੇ ਵਜਾਣਾ ਅਤੇ ਸਿਆਣੇ ਕਹਿੰਦੇ ਨਖੇਧ ਨੱਚਣਾ। ਉੱਤਮ ਗਾਣਾ, ਜਿਸ ਆਦਮੀ ਨੂੰ ਗਾਣੇ ਦਾ ਗਿਆਨ ਹੈ, ਗਾਣਾ ਗਾ ਸਕਦਾ, ਉਹਦੇ ਵਾਸਤੇ ਕੋਈ ਵਜਾਣਾ ਬਣਾਉਣਾ ਔਖਾ ਨਹੀਂ।
ਕਿਆ ਬਾਤ ਹੈ,
ਜਦੋਂ ਗਾਣਾ ਉਹ 'ਚ ਆਉਣਾ ਤੇ ਗਾਣਾ ਹੀ ਹੈ ਨਾ, ਇੱਕ ਚੀਜ਼ ਹੈ, ਇੱਕ ਗੱਲ ਕਰ ਰਹੇ ਹਾਂ ਅਸੀਂ ਪਿਆਰ ਨਾਲ, ਤੇ ਉਹਨੂੰ ਗਾਣਾ ਕਹਿੰਦੇ ਯਾਰ ਗੱਲ ਦੱਸੋ ਸਾਨੂੰ, ਉਹਨੂੰ ਗੱਲ ਤੇ ਉਹ ਗਾਣਾ ਸਾਰਾ ਹੈ ਹੀ ਗਾਣਾ, ਸਾਰਾ ਗਾਣਾ ਗਾਵਾਂਗੇ, ਉਹ ਸਾਜ਼ ਦੇ ਉੱਤੇ ਸੁਰ ਲੱਗੇ ਹੋਏ ਨੇ, ਉਹ ਆਪਣੇ ਆਪ ਦੱਸੀ ਜਾਂਦੇ ਨੇ।
ਜੀ।
ਜਿਸ ਸਾਜ਼ ਦੇ ਉੱਤੇ ਪਰਦੇ ਨਹੀਂ ਲੱਗੇ ਹੋਏ, ਕੋਈ ਜੇ ਕੋਈ ਗਿਟਾਰ ਹੈ ਜਾਂ ਗਿਟਾਰ 'ਤੇ ਵੀ ਲੱਗੇ ਹੁੰਦੇ ਨੇ, ਲੇਕਿਨ ਸਰੋਦ, ਰਬਾਬ, ਇਹਦੇ 'ਤੇ ਸੁਰ ਨਹੀਂ ਲੱਗੇ ਹੁੰਦੇ, ਇਹ 'ਚ ਤਾਰਾਂ ਪਈਆਂ ਹੁੰਦੀਆਂ।
ਕਿਆ ਬਾਤ।
ਉਹ ਸੁਰ ਗਾਣਾ ਉਹਦੇ ਵਿੱਚ ਉੱਤਮ ਗਾਣਾ, ਪਹਿਲੋਂ ਗਾਣਾ ਸਿੱਖਣਾ ਪੈਂਦਾ ਉਹਨੂੰ ਵਜਾਉਣ ਲਈ। ਵੀ ਇਹ ਨਹੀਂ ਵੀ ਸਿੱਧਾ ਵਜਾਉਣ ਲੱਗ, ਪਹਿਲੋਂ ਗਾਣਾ ਸਿੱਖੇ, ਗਾਣਾ ਸਿੱਖੇ, ਉਹਨੂੰ ਗਿਆਨ ਹੋ ਜਾਵੇ, ਜਿਹੜਾ ਸੁਰ ਲਾਉਣਾ ਫਟ ਉਸ 'ਤੇ ਪਤਾ ਲੱਗ ਜਾਵੇ ਉਹਨੂੰ ਕੀ ਗੱਲ ਹੈ। ਅਤੇ ਅਸੀਂ ਸਾਡੇ ਗਾਣ ਵਜਾਉਣ ਵਾਲਿਆਂ 'ਚ Gurbani ਵਿੱਚ ਉੱਤਮ ਜਿਹੜਾ ਉਹ ਗਾਣੇ ਨੂੰ ਸਭ ਤੋਂ ਉੱਚਾ ਉਹਨੂੰ ਪਸੰਦ ਕੀਤਾ, ਸ਼ਬਦ ਜਿਹੜੇ ਨੇ ਉੱਚੇ ਉਹਨੂੰ ਸਭ ਤੋਂ ਪਹਿਲੋਂ ਮੰਨਿਆ ਗਿਆ ਹੈ।
ਜੇਕਰ Gurbani ਦੀ ਗੱਲ ਕੀਤੀ ਜਾਵੇ, ਰਾਗਾਂ ਦੀ ਗੱਲ ਕੀਤੀ ਜਾਵੇ, ਨਿਰੋਲ Gurbani ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ 31 ਰਾਗਾਂ ਦੇ ਵਿੱਚ ਦਰਜ ਹੈ। 31 ਰਾਗ ਨੇ, ਅੱਗੋਂ ਉਪਰਾਗ ਬਣ ਜਾਂਦੇ ਨੇ। ਇਹ ਵੀ ਕਿਤੇ ਜ਼ਿਹਨ 'ਚ ਖਿਆਲ ਆਉਂਦਾ ਕਿ ਜਿਹੜੇ ਜਿਹੜੇ ਰਾਗ Gurbani ਦੇ ਵਿੱਚ ਦਰਜ ਨੇ, Gurbani ਰਾਗਾਂ 'ਚ ਦਰਜ ਹੈ, ਉਹਨਾਂ ਦੇ ਮੁਤਾਬਕ ਜੇਕਰ ਸਾਜ਼ ਸਿੱਖੇ ਜਾਣ, ਸਾਜ਼ਾਂ ਰਾਹੀਂ ਕੀਰਤਨ ਕੀਤਾ ਜਾਵੇ ਤੇ ਸੰਗਤ ਵਿੱਚ ਕਾਫੀ ਬੈਨੀਫਿਟ ਹੋ ਸਕਦਾ ਹੈ Gurbani ਗਿਆਨ ਦਾ।
ਦੇਖੋ ਗੱਲ ਇਹ ਹੈ, ਅੱਜ ਇੱਕ ਸਮਾਂ ਇਹੋ ਜਿਹਾ ਆ ਗਿਆ ਹੈ, ਹੁਣ ਜਿੰਨੇ ਵੀ ਰਾਗੀ ਸਾਡੇ ਸੱਜਣ ਕੀਰਤਨ ਕਰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਲਾਈਟ ਗਾਉਣਾ ਹੀ ਪੈਂਦਾ। ਹੁਣ ਜੇ ਅਸਲੀਅਤ ਕਹੀਏ ਵੀ ਕਲਾਸੀਕਲ ਕਹੀਏ, ਉੱਥੇ ਤਾਂ ਕੋਈ ਸਾਧ ਸੰਗਤ 'ਚ ਬੈਠੇ ਕੋਈ ਨਾ, ਬਹੁਤ ਘੱਟ ਲੋਕ ਨੇ ਕਿ ਜਿਹੜੇ ਕਲਾਸੀਕਲ ਨੂੰ ਸਮਝਦੇ ਨੇ।
ਜੀ
ਜਿੰਨੇ ਵੀ ਸ਼ਬਦ ਨੇ ਸਾਡੇ ਬੜੇ ਲਾਈਟ, ਥੋੜ੍ਹਾ ਜਿਹਾ ਫਿਲਮੀ ਰੰਗ ਲਿਆ ਹੋਇਆ ਉਹਨਾਂ, ਅਤੇ ਉਹ ਤਾਂ ਗਾਏ ਜਾਂਦੇ ਨੇ, ਬਾਜੇ 'ਤੇ ਵੀ ਗਾਏ, ਅਤੇ ਉਸ ਤਰ੍ਹਾਂ ਸਿੱਧਾ ਤੇ ਐਂ ਬੈਠ ਕੇ ਗਾਉਣਾ ਸ਼ੁਰੂ ਕਰੇ ਅਤੇ ਉਹ ਤਾਂ ਸਾਰੇ ਉੱਠ ਕੇ ਤੁਰ ਜਾਣ।
ਜੀ ਬਿਲਕੁਲ। ਗੁਰਦਿਆਲ ਸਿੰਘ, ਤੁਹਾਨੂੰ ਨਹੀਂ ਲੱਗਦਾ ਕਿ ਕਸੂਰ ਸਾਡਾ ਆਪਣਾ ਹੈ? ਜੇਕਰ ਅਸੀਂ ਸੰਗਤ ਵਿੱਚ ਸ਼ੁਰੂ ਦੀ ਕਲਾਸੀਕਲ ਦੀ ਇਹ ਪ੍ਰੀਤ ਪਾ ਦਿੰਦੇ, ਤੰਤੀ ਸਾਜ਼ਾਂ ਦੀ ਰੀਤ ਪਾ ਦਿੰਦੇ, ਤੇ ਅੱਜ ਸਾਡੀ ਸੰਗਤ ਲਾਈਟ ਨਾ ਸੁਣਦੀ, ਨਿਰੋਲ Gurbani ਨਾਲ ਜੁੜ ਕੇ, 31 ਰਾਗਾਂ ਨਾਲ ਜੁੜ ਕੇ।
ਹਾਂ, ਇਹ ਤਾਂ ਸੀ ਇਹ, ਲੇਕਿਨ ਇੱਕ ਹੋਰ ਵੀ ਗੱਲ ਹੈ, ਪਹਿਲੇ ਵੱਜਦੇ ਵੀ ਸਨ, ਦਿਲਰੁਬਾ ਵੱਜਦਾ ਸੀ ਔਰ ਲੋਕੀ ਉਹਦੇ ਬਾਅਦ ਹੀ ਇਹ ਲਾਈਟ ਤੇ ਬਾਅਦ 'ਚ ਸ਼ੁਰੂ ਹੋਇਆ, ਬੜੀ ਦੇਰ ਬਾਅਦ।
ਯਾਨੀ ਕਿਤੇ ਨਾ ਕਿਤੇ ਕਸੂਰ ਮੋਢੀਆਂ ਦਾ, ਜਿਨ੍ਹਾਂ ਨੇ ਲਾਈਟ ਕਰਨਾ ਸ਼ੁਰੂ ਕਰ ਦਿੱਤਾ, ਤੰਤੀ ਸਾਜ਼ਾਂ ਨੂੰ ਪਿੱਛੇ ਕਰਕੇ ਕੇਵਲ ਹਾਰਮੋਨੀਅਮ ਪਕੜ ਲਿਆ।
ਆਓ ਬਾਜਾ ਫੜ ਲਿਆ ਨਾ, ਬਾਜਾ ਆਰਾਮ ਹੋ ਗਿਆ ਸਾਰਿਆਂ ਨੂੰ।
ਜੀ ਬਿਲਕੁਲ ਜੀ,
ਨਹੀਂ ਤੇ ਰਬਾਬ ਦੇ ਨਾਲ, ਦਿਲਰੁਬਾ ਦੇ ਨਾਲ ਕੀਰਤਨ ਹੁੰਦਾ ਰਿਹਾ। ਗੁਰੂ ਗੋਬਿੰਦ ਸਿੰਘ ਦੀ ਦਰਬਾਰ ਦੇ ਵਿੱਚ ਦਿਲਰੁਬਾ ਵੱਜਦਾ ਸੀ ਅਤੇ ਉਹਦੇ ਨਾਲ ਹੀ ਕੀਰਤਨ ਹੁੰਦਾ ਸੀ।
ਬਿਲਕੁਲ। ਗੁਰੂ ਅਰਜਨ ਸਾਹਿਬ ਵੀ ਤੰਤੀ ਸਾਜ਼ਾਂ ਨਾਲ ਕੀਰਤਨ ਕਰਦੇ ਸਨ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੀਰਤਨ ਕਰਦੇ ਸਨ।
ਫਿਰ ਅਤੇ ਉਹ ਬਾਜਾ ਜਿਹੜਾ ਨਾ, ਬਾਜਾ ਬਾਅਦ 'ਚ ਆਇਆ, ਬਾਜਾ ਆਇਆ, ਇਹ ਫਰਾਂਸ ਦੀ ਚੀਜ਼ ਹੈ, ਪੈਰਿਸ ਦੀ, ਹਾਂਜੀ।
ਜੀ ਜੀ
ਅਤੇ ਉਹਦੇ ਬਾਅਦ ਹੀ ਹਿੰਦੁਸਤਾਨ 'ਚ ਇਹਨੇ ਪ੍ਰਵੇਸ਼ ਕੀਤਾ। ਹਿੰਦੁਸਤਾਨ 'ਚ ਇਹਦੇ ਤੋਂ ਪਹਿਲਾਂ ਸਾਰੇ ਹੀ ਸਾਜ਼ਾਂ ਦੇ ਨਾਲ ਹੀ ਕੀਰਤਨ ਹੈ।
ਤੰਤੀ ਸਾਜ਼ਾਂ ਨਾਲ।
ਦਿਲਰੁਬਾ ਹੈ, ਇਹ ਤੌਸ਼ ਹੈ, ਇਹ ਸਿਤਾਰ ਹੈ, ਇਹ ਤਾਨਪੁਰੇ ਨਾਲ ਗਾਇਆ ਜਾਂਦਾ ਸੀ। ਬਾਕੀ ਜਿਹੜੇ ਚਾਰ ਤਾਰ ਦਾ ਤਾਨਪੁਰਾ ਹੁੰਦਾ, ਚਾਰ ਤਾਰ ਦਾ ਤਾਨਪੁਰਾ ਛੇੜ ਕੇ ਉਹਦੇ ਤੋਂ ਸ਼ੁਰੂ ਹੋਇਆ ਹੁੰਦਾ, ਉਹਦੇ ਨਾਲ ਵੀ ਗਾਇਆ ਜਾਂਦਾ ਸੀ। ਲੋਕੀ ਗਾਉਂਦੇ ਹੀ ਉਹਦੇ ਨਾਲ ਸੀ, ਤਾਨਪੁਰਿਆਂ ਨਾਲ। ਇਹ ਤਾਂ ਬਾਅਦ 'ਚ ਸ਼ੁਰੂ ਹੋਇਆ ਜੀ, ਕੋਈ ਹਾਰਮੋਨੀਅਮ ਸ਼ੁਰੂ ਹੋਇਆ, ਰਾਗੀਆਂ ਨੇ ਵੀ ਉਹੀ ਸ਼ੁਰੂ ਕਰਤਾ। ਸਾਰਿਆਂ ਨੂੰ ਫਿਲਮ ਦਾ ਬੜਾ ਜ਼ੋਰ ਪੈ ਗਿਆ ਅਤੇ ਫਿਲਮ ਇੰਡਸਟਰੀ ਦੇ ਵਿੱਚੋਂ ਜਿੰਨੇ ਗੀਤ ਸਨ ਜਾਂ ਜਿੰਨੇ ਉਹ ਫਿਰ ਬਹੁਤ ਜ਼ਿਆਦਾ ਹੋ ਗਿਆ ਨਾ।
ਬਿਲਕੁਲ, ਉਹਨਾਂ ਗੀਤਾਂ ਦੇ ਤਰਜ਼ਾਂ ਦੇ ਆਧਾਰ ਤੇ ਕੀਰਤਨ ਵੀ ਸ਼ੁਰੂ ਕਰ ਦਿੱਤਾ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਹ ਸਾਡਾ ਅਲੋਪ ਹੋ ਰਿਹਾ ਵਿਰਸਾ ਸੀ ਜਿਹੜਾ ਕਿ ਸਰਦਾਰ ਗੁਰਦਿਆਲ ਸਿੰਘ ਉਹਨਾਂ ਨੇ ਬੜੀ ਮਿਹਨਤ ਕਰਕੇ ਸਾਂਭਿਆ ਤੇ ਅੱਜ ਇਹ ਅਗਲੀ ਪਨੀਰੀ ਤੱਕ ਜਾ ਰਿਹਾ। ਸੋ ਸਾਨੂੰ ਲੋੜ ਹੈ ਜੋ Gurbani, ਜੋ ਸ਼ਬਦ ਜਿਸ ਰਾਗ ਦੇ ਵਿੱਚ ਦਰਜ ਹੈ, ਉਸੇ ਰਾਗ ਦੇ ਵਿੱਚ ਸ਼ਬਦ ਨੂੰ ਗਾਇਨ ਕੀਤਾ ਜਾਵੇ ਤੇ ਸੋਨੇ ਤੇ ਸੁਹਾਗਾ ਹੈ। ਮੁਬਾਰਕਬਾਦ ਜਿਹੜੇ ਲਾਈਟ ਕੀਰਤਨ ਕਰਦੇ ਨੇ, ਪਰੰਤੂ ਜਿਹੜੀ ਸਾਡੀ ਵਿਰਾਸਤ ਹੈ, ਜਿਸ ਵਿਰਾਸਤ ਨੂੰ ਅਸੀਂ ਨਾ ਸਾਂਭਿਆ ਤੇ ਆਉਣ ਵਾਲੇ ਸਮੇਂ 'ਚ ਇਹ ਵਿਰਾਸਤ ਅਲੋਪ ਹੁੰਦੀ ਅਸੀਂ ਆਪ ਵੇਖ ਸਕਦੇ ਹਾਂ, ਕਿਉਂਕਿ ਹੁਣੇ ਸਰਦਾਰ ਗੁਰਦਿਆਲ ਸਿੰਘ ਦੱਸਿਆ ਕਿ ਕੁਝ ਸਾਜ਼ ਅਲੋਪ ਹੋ ਚੁੱਕੇ ਨੇ।
ਵਾਹ,
ਕਾਰਨ ਕੀ ਹੈ? ਕਸੂਰਵਾਰ ਕੌਣ ਨੇ? ਕਸੂਰਵਾਰ ਅਸੀਂ ਖੁਦ ਹਾਂ। ਜੇਕਰ ਅਸੀਂ ਸੰਗਤ ਦੇ ਵਿੱਚ ਤੰਤੀ ਸਾਜ਼ਾਂ ਨਾਲ ਕੀਰਤਨ ਕਰਾਂਗੇ, ਸੰਗਤ ਪਸੰਦ ਕਰਨਗੀਆਂ। ਜੇਕਰ ਇਹ ਸੰਗਤ ਲਾਈਟ ਕੀਰਤਨ ਕਰ ਰਹੀ ਹੈ ਤੇ ਲਾਈਟ ਕੀਰਤਨ ਕੌਣ ਲੈ ਕੇ ਆਇਆ ਸੰਗਤ 'ਚ, ਕਿਹਨੇ ਪ੍ਰਚਲਿਤ ਕੀਤਾ? ਇੱਕ ਨਹੀਂ ਅਨੇਕਾਂ ਸਵਾਲ ਸਾਡੇ ਸਾਹਮਣੇ ਖੜੇ ਨੇ।
ਹੋ ਵੀ ਰਿਹਾ।
ਗੁਰਦਿਆਲ ਸਿੰਘ ਜੀ, ਅਕਸਰ ਅਸੀਂ ਅੱਜ ਵੇਖਿਆ ਕਿ ਮੌਜੂਦਾ ਦੌਰ ਦੇ ਵਿੱਚ ਕਾਫੀ ਕਾਲਜਾਂ ਦੇ ਵਿੱਚ, ਯੂਨੀਵਰਸਿਟੀ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਗੁਰਮਤਿ ਸੰਗੀਤ ਨੂੰ ਪ੍ਰਮੋਟ ਕਰਨ ਵਾਸਤੇ ਬਕਾਇਦਾ ਵੱਖਰੇ ਵਿਭਾਗ ਸਥਾਪਿਤ ਕੀਤੇ ਗਏ ਨੇ। ਯੂਨੀਵਰਸਿਟੀ ਲੈਵਲ ਤੇ ਵੀ, ਕਾਲਜਾਂ ਦੇ ਵਿੱਚ ਵੀ ਅੱਜ ਵਿਦਿਆਰਥੀ ਹੁੰਮ ਹੁਮਾ ਕੇ ਤੰਤੀ ਸਾਜ਼ਾਂ ਸਿੱਖਣ ਦੀ ਇਹ ਜਿਹੜੀ ਪ੍ਰਕਿਰਿਆ ਵੱਲ ਵੱਧ ਰਿਹਾ ਹੈ।
ਬਿਲਕੁਲ ਬਿਲਕੁਲ ਬਿਲਕੁਲ,
ਯਾਨੀ ਕਿਤੇ ਨਾ ਕਿਤੇ ਕਹਿ ਸਕਦਾ ਕਿ ਆਉਣ ਵਾਲੇ ਸਮੇਂ ਤੰਤੀ ਸਾਜ਼ਾਂ ਦਾ ਬੋਲਬਾਲਾ ਫਿਰ ਬਣੇਗਾ।
ਬਹੁਤ ਪ੍ਰਚਾਰ ਹੋਏਗਾ। ਔਰ ਮੇਰਾ ਜਿੱਥੋਂ ਤੇ ਵਿਚਾਰ ਹੈ ਕਿ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੜੇ ਤੰਤੀ ਸਾਜ਼ ਨੇ ਨਾ, ਇਹਨਾਂ ਦਾ ਹੀ ਰਾਜ ਹੋਣਾ, ਕਿਉਂਕਿ ਅੱਜ ਹਰ ਆਦਮੀ ਇਸ ਗੱਲ ਨੂੰ ਸਮਝਦਾ।
ਕਿਆ ਬਾਤ ਹੈ, ਬਹੁਤ ਖੂਬ।
ਉਹ ਜਿਹੜੀਆਂ ਪਹਿਲੀਆਂ ਹੁਣ ਜਰਾ ਕੋਈ ਫਿਲਮੀ ਗਾਣਾ ਉਹ ਛੱਡ ਯਾਰ, ਇਹ ਕੋਈ ਗਾਣਾ ਜਰਾ ਕਿ ਥੋੜ੍ਹਾ ਜਿਹਾ ਕਲਾਸੀਕਲ ਗਾਵੇ ਜਾਂ ਰਾਗੀ ਵੀ ਗਾਉਣ ਤੇ ਕਿੱਡਾ ਆਨੰਦ ਆਉਂਦਾ, ਆਹਾ ਹਾ, ਕਿਆ ਬਾਤ ਹੈ,
ਰਾਗ ਦੇ ਵਿੱਚ, ਰਾਗ ਦੇ ਵਿੱਚ, ਕਿਆ ਬਾਤ ਹੈ। ਯਾਨੀ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਰਾਗੀ ਰਾਗ ਦੇ ਵਿੱਚ ਕੀਰਤਨ ਕਰਨਗੇ, ਸੰਗਤ 'ਚ ਸਹੀ ਸੁਣਿਆ ਜਾਏਗਾ।
ਬੜਾ ਬੜਾ ਆਨੰਦ ਆਏਗਾ।
ਜੀ ਬਿਲਕੁਲ। ਮੈਂ ਚਾਹਾਂਗਾ ਥੋੜ੍ਹਾ ਜਿਹਾ ਗੁਰਦਿਆਲ ਸਿੰਘ, ਤੁਸੀਂ ਲੰਬੇ ਸਮੇਂ ਤੋਂ ਸਾਜ਼ ਬਣਾ ਰਹੇ ਹੋ, ਥੋੜ੍ਹਾ ਜਿਹਾ ਗਾ ਕੇ ਆਪਾਂ ਸੰਗਤ ਨੂੰ ਦੱਸੀਏ।
ਉਹ ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸੁਆਰੇ। ਇਸ ਤਰ੍ਹਾਂ ਇਹ ਚੱਲਦੇ ਸਨ। ਅਤੇ ਇਹ ਸ਼ਬਦ ਜਿਹੜਾ ਬਹੁਤ ਹੀ ਇੱਕ ਵਧੀਆ ਸ਼ਬਦ ਹੈ। ਥਿਰ ਕਰ ਬੈਸੋ, ਦੇਖੋ ਨਾ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰ।
ਕਿਆ ਬਾਤ ਹੈ, ਬਹੁਤ ਖੂਬ।
ਆਹ ਜਿਹੜੀ ਹੈ ਨਾ, ਇਹਦੇ ਵਿੱਚ ਜਿਹੜੀ ਉਹ ਕਲਾਸੀਕਲ ਦੀ ਗੱਲ ਹੈ ਸਾਰੀ।
ਬਿਲਕੁਲ ਧਨਾਸਰੀ ਰਾਗ ਦੇ ਵਿੱਚ ਸ਼ਬਦ ਹੈ ਗੁਰੂ ਅਰਜਨ ਸਾਹਿਬ ਜੀ ਦਾ।
ਹਾਂ
ਗੁਰਦਿਆਲ ਸਿੰਘ ਜੀ, ਇੱਕ ਨਹੀਂ ਅਨੇਕਾਂ ਵਿਦਿਆਰਥੀ ਵੀ ਤੁਹਾਡੇ ਕੋਲ ਆਉਂਦੇ ਹੋਣੇ ਤਾਂ ਸਾਜ਼ ਬਣਾਉਣ ਵਾਸਤੇ, ਸਾਜ਼ ਖਰੀਦਣ ਵਾਸਤੇ।
ਹਾਂ,
ਵਿਦਿਆਰਥੀਆਂ ਦੇ ਮਨ ਵਿੱਚ ਕੀ ਚੱਲ ਰਿਹਾ ਕਿ ਤੰਤੀ ਸਾਜ਼ਾਂ ਦੀ ਰੂਪਰੇਖਾ ਜਾਂ ਆਉਣ ਵਾਲੇ ਸਮੇਂ ਤੰਤੀ ਸਾਜ਼ਾਂ ਦਾ ਕੀ ਪ੍ਰਭਾਵ ਹੋਏਗਾ?
ਜਿਹੜਾ ਸਾਡੇ ਕੋਲ ਦੇਖੋ ਜਿਹੜੀ ਅੱਜ ਚੱਲ ਰਹੇ ਨਾ ਕਾਲਜਾਂ 'ਚ, ਜਿੱਕੂ ਕਾਲਜਾਂ ਦੇ ਵਿੱਚ ਸਾਜ਼ ਚੱਲ ਰਹੇ ਨੇ ਨਾ, ਉਹ ਮਿਊਜ਼ਿਕ ਹੈ ਕਾਲਜ ਦੇ ਵਿੱਚ, ਇਹ ਕਿਸੇ ਨੇ ਸਿਤਾਰ ਦਾ ਸ਼ੌਕ ਹੈ, ਕਿਸੇ ਨੂੰ ਬਾਜੇ ਦਾ ਸ਼ੌਕ ਹੈ, ਗਾਣੇ ਦਾ। ਜ਼ਿਆਦਾ ਪੰਜਾਬ ਦੇ ਵਿੱਚ ਸਿਤਾਰ ਤਾਨਪੁਰਾ ਹੀ ਹੈ।
ਜੀ
ਹਾਂਜੀ, ਰਬਾਬ ਦਾ ਤਾਂ ਹੁਣ ਥੋੜ੍ਹਾ ਜਿਹਾ ਆਇਆ, ਜਿਹੜਾ ਕਿ ਜਦੋਂ ਦੇ ਗੁਰਸਿੱਖਾਂ ਦੇ ਵਿੱਚ ਇਹਦਾ ਦਿਲਰੁਬਾ ਦਾ, ਅਤੇ ਉਹ ਹੁਣ ਦਿਲਰੁਬਾ ਕਾਫੀ ਬਣਿਆ, ਬਾਹਰ ਬੜਾ ਭੇਜ ਰਹੇ ਹਾਂ।
ਜੀ।
ਔਰ ਬੰਬਈ ਜਿਹੜੇ ਗੁਰਦੁਆਰੇ ਨੇ ਉੱਥੇ ਤਾਂ ਉਹਨਾਂ ਨੂੰ ਸੀ ਵੀ ਦਿਲਰੁਬਾ ਜਿਹੜਾ ਤੁਹਾਡੀ ਕਿਰਪਾ ਨਾਲ ਬੜਾ ਸੀ। ਸਾਡੇ ਰਿਸ਼ੀ ਰਾਮ ਜੀ ਸਨ, ਕਰਤਾਰ ਸਿੰਘ ਜੀ ਸਨ, ਤਾਂ ਕਰਤਾਰ ਚੰਦ ਜੀ, ਹਾਂਜੀ ਹਾਂ।
ਪੁਰਾਤਨ ਉਸਤਾਦ ਜਿਹੜੇ ਕਿਹਾ ਜਾ ਜਿਨ੍ਹਾਂ ਨੂੰ ਉਸਤਾਦ ਕਿਹਾ ਜਾ ਸਕਦਾ ਹੈ ਤੰਤੀ ਸਾਜ਼ਾਂ ਦੇ।
ਅਤੇ ਉਹ ਸਿਰਫ ਆ ਮੇਰਾ ਬੇਟਾ, ਇਹਨੂੰ ਵੀ ਗਾਣੇ ਦਾ, ਮੈਂ ਇਹਨੂੰ ਗਾਣਾ ਸਿਖਵਾਇਆ। ਹਰ ਸਾਜ਼ ਬਣਾਉਣ ਵਾਲੇ ਬੰਦੇ ਦੇ ਦਿਮਾਗ 'ਚ ਇਹ ਬਹੁਤ ਜ਼ਰੂਰੀ ਹੈ ਗਾਣਾ, ਓਨਾ ਚਿਰ ਉਹਨੂੰ ਸੁਰ ਦੀ ਸਮਝ ਨਹੀਂ ਆ ਸਕਦੀ।
ਕਿਆ ਬਾਤ ਜੀ, ਬਿਲਕੁਲ ਜੀ,
ਐਵੇਂ ਨਾ ਪਰਦਾ ਬੰਨ੍ਹਿਆ ਜਾ ਸਕਦਾ, ਨਾ ਸੁਰ ਲੱਗਦਾ ਹੀ ਹੈ। ਆਹ ਜਿਹੜੇ ਬਾਜੇ ਬਣਾਉਂਦੇ ਨੇ ਨਾ ਬਹੁਤ ਸਾਰੇ, ਉਹ ਇੱਕ ਦੂਜੇ ਦੇ ਵੇਖ ਕੇ ਸੁਰ ਬਣੇ ਨੇ, ਠੋਕੀ ਤੁਰੀ ਜਾਂਦੇ ਨੇ। ਲੇਕਿਨ ਮੈਂ ਬੜੀ ਵਾਰੀ ਕਿਹਾ, ਮੈਂ ਦੋ ਸੁਰ ਵੀ ਲਾ ਲਾ ਦਿਆ ਕਰੋ, ਕੋਈ ਗੱਲ ਨਹੀਂ।
ਕਿਆ ਬਾਤ ਹੈ, ਬਿਲਕੁਲ ਤੁਹਾਡੀ ਗੱਲ ਸਹੀ ਹੈ ਸੱਚਮੁੱਚ।
ਹਾਂ ਹਾਂ,
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਹ ਸਨ ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ। ਤੇ ਹੁਣ ਥੋੜ੍ਹੀ ਜਿਹੀ ਨਿਗਾਹ ਮਾਰਦੇ ਹਾਂ ਉਸ ਸਥਾਨ ਤੇ ਜਿੱਥੇ ਬੈਠ ਕੇ ਇਹ ਤੰਤੀ ਸਾਜ਼ਾਂ ਦਾ ਨਿਰਮਾਣ ਕਰਦੇ ਨੇ, ਤੰਤੀ ਸਾਜ਼ਾਂ ਨੂੰ ਬਣਾਉਂਦੇ ਨੇ। ਆਓ ਚੱਲਦੇ ਹਾਂ ਇਹਨਾਂ ਦੇ ਤੰਤੀ ਸਾਜ਼ਾਂ ਦੇ ਉਸ ਕਾਰਜ ਵੱਲ ਵੇਖਦੇ ਹਾਂ ਜਿੱਥੇ ਤੰਤੀ ਸਾਜ਼ਾਂ ਨੂੰ ਬਣਾਇਆ ਜਾ ਰਿਹਾ ਹੈ। ਇੱਕ ਨਵਾਂ ਰੂਪ, ਇੱਕ ਨਵਾਂ ਸ਼ਿੰਗਾਰ ਸੰਗਤ ਦੇ ਸਾਹਮਣੇ ਕੀਤਾ ਜਾ ਰਿਹਾ।
ਵਾਹਿਗੁਰੂ
ਆਓ ਨਿਗਾਹ ਮਾਰਦੇ ਹਾਂ।
ਨਿਰਮੋਲਕ ਹੀਰਾ, ਨਿਰਮੋਲਕ ਹੀਰਾ, ਨਿਰਮੋਲਕ ਹੀਰਾ, ਨਿਰਮੋਲਕ ਹੀਰਾ, ਕੀਰਤਨ ਨਿਰਮੋਲਕ ਹੀਰਾ, ਕੀਰਤਨ ਨਿਰਮੋਲਕ ਹੀਰਾ। ਆਨੰਦ ਗੁਣੀ ਗਹੀਰਾ, ਆਨੰਦ ਗੁਣੀ ਗਹੀਰਾ।
ਸੋ ਇਹ ਸੀ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ ਦਾ ਉਹ ਸਥਾਨ ਜਿੱਥੇ ਬੈਠ ਕੇ ਸਰਦਾਰ ਗੁਰਦਿਆਲ ਸਿੰਘ ਤੰਤੀ ਸਾਜ਼ਾਂ ਦਾ ਸ਼ਿੰਗਾਰ ਕਰਦੇ ਨੇ, ਸ਼ਿੰਗਾਰਦੇ ਨੇ ਤੰਤੀ ਸਾਜ਼ਾਂ ਨੂੰ। ਗੁਰਦਿਆਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।